ਦੇਖੋ, ਇਤਿਹਾਸ ਗਵਾਹ ਹੈ। There are no clarifications. ਕੋਈ ਕਲੈਰੀਫਿਕੇਸ਼ਨ ਹੁਣ ਜਿਹੜੀ ਸੱਚਾਈ ਹੈ, ਕੌੜੀ ਸੱਚਾਈ ਹੈ, ਘਿਨੌਣੀ ਸੱਚਾਈ ਹੈ, ਉਹ ਸਾਹਮਣੇ ਹੈ ਵੀ ਉਸ ਜਨਰਲ ਡਾਇਰ ਨੂੰ ਜਿਹਨੇ ਹਜ਼ਾਰਾਂ ਉੱਥੇ ਸਾਡੇ ਸਾਥੀ ਆਜ਼ਾਦੀ ਘੁਲਾਟੀਏ ਪੰਜਾਬੀ ਸਾਡੇ ਸਾਥੀਆਂ ਨੂੰ ਉੱਥੇ ਗੋਲੀ ਦਾ ਸ਼ਿਕਾਰ ਬਣਾਇਆ, ਉਸੇ ਰਾਤ ਨੂੰ ਇਹਨਾਂ ਦੇ ਪਰਿਵਾਰ ਦੇ ਵਿੱਚ ਬਿਠਾ ਕੇ ਉਸ ਜਨਰਲ ਡਾਇਰ ਨੂੰ ਉਹਦੀ ਆਓ ਭਗਤ ਕੀਤੀ ਗਈ, ਖਾਣਾ ਖਵਾਇਆ ਗਿਆ, ਸ਼ਰਾਬਾਂ ਪਰੋਸੀਆਂ ਗਈਆਂ। ਅੱਜ ਉਹ ਲੋਕ ਜਾ ਕੇ Jallianwala Bagh ਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਸਾਡੇ ਉਪ ਰਾਸ਼ਟਰਪਤੀ ਦੇਸ਼ ਦੇ ਆਣ ਤੇ ਉੱਥੇ ਜਾ ਕੇ ਰਾਸ਼ਟਰਵਾਦ ਦੇ ਪਾਠ ਪੜ੍ਹਾਉਣ, ਮੈਂ ਸਮਝਦਾ ਵੀ ਸਾਡਾ ਸ਼ਰਮ, ਸਾਰੇ ਹਿੰਦੁਸਤਾਨ ਦਾ ਸ਼ਰਮ ਸਿਰ ਜਿਹੜਾ ਹੈ ਸ਼ਰਮ ਦੇ ਨਾਲ ਝੁਕਦਾ ਹੈ। ਉਹਨਾਂ ਨੂੰ ਸਾਹਮਣੇ ਆ ਕੇ ਇਸ ਗੱਲ ਦੇ ਉੱਤੇ ਆਪਣੇ ਬਿਆਨ ਦੇਣੇ ਚਾਹੀਦੇ ਹੈ। ਪਰ ਮੈਂ ਸਮਝਦਾ ਲੋਕਾਂ ਤੋਂ ਇਹ ਗੱਲਾਂ ਲੁਕੀਆਂ ਨਹੀਂ, ਲੋਕ ਅੱਛੀ ਤਰ੍ਹਾਂ ਜਾਣਦੇ ਹੈ। ਅੱਜ ਵੀ ਮੁੱਦਾ ਉੱਥੇ ਹੀ ਖੜਾ ਹੈ ਵੀ ਉਦੋਂ ਇਹਨਾਂ ਲੋਕਾਂ ਨੇ ਗੋਲੀ ਨਾਲ ਸਾਡੇ ਪੰਜਾਬੀਆਂ ਨੂੰ ਮਰਵਾਇਆ, ਅੱਜ ਉਹਨਾਂ ਦੇ ਜਿਹੜੇ ਵੰਸ਼ਜ ਹੈ ਚਿੱਟੇ ਨਾਲ ਸਾਡੇ ਜਵਾਨਾਂ ਨੂੰ ਮਾਰ ਰਹੇ ਹੈ। ਅੱਜ ਵੀ ਉਹਨਾਂ ਗੱਲਾਂ ਦਾ ਪੀੜ ਜਿਹੜੀ ਹੈ ਟੀਸ ਲੋਕਾਂ ਦੇ ਦਿਲਾਂ ਦੇ ਅੰਦਰ ਹੈ।